ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਪੰਜਾਬ ਦੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ ਜਿਨ੍ਹਾਂ ਨੇ ਆਪਣੇ 5.5 ਸਾਲ ਦਾ ਏਰੀਅਰ ਲੈਣ ਦੇ ਲਈ ਆ ਜਿਹੜਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਆ ਜਿਹੜੀ ਆਪਣੀ ਪਟੀਸ਼ਨ ਆ ਜਿਹੜੀ 2635/2024 ਦਾਇਰ ਕੀਤੀ ਹੋਈ ਆ, ਜਿਸ ਨੂੰ ਲੈ ਕੇ ਪਿਛਲੇ ਸਮੇਂ ਤੋਂ ਲਗਾਤਾਰ ਤਰੀਕਾਂ ਨੇ ਜਿਹੜੀਆਂ ਉਹ ਹਾਈ ਕੋਰਟ ਦੇ ਵਿੱਚ ਨੇ ਜਿਹੜੀਆਂ ਪੈ ਰਹੀਆਂ ਨੇ। ਪਿਛਲੀ 4 ਦਸੰਬਰ ਦੀ ਤਰੀਕ ਤੋਂ ਬਾਅਦ ਆ ਜਿਹੜੀ ਅੱਜ ਮਤਲਬ 18 ਦਸੰਬਰ ਨੂੰ ਆ ਜਿਹੜੀ ਉਸ ਦੇ ਵਿੱਚ ਪੇਸ਼ੀ ਸੀ ਜਿਹੜੀ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਆ ਉਹ ਹੈਗੀ ਸੀ, ਤੇ ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣਾ ਐਫੀਡੈਵਿਟ ਸੀ ਜਿਹੜਾ ਹਾਈ ਕੋਰਟ ਦੇ ਜੱਜ ਸਾਹਿਬਾਨ ਵੱਲੋਂ ਸੀ ਜਿਹੜਾ ਮੰਗਿਆ ਗਿਆ ਸੀ ਕਿ ਉਹ ਆਪਣੇ ਖਰਚਿਆਂ ਦੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਿਸਟਮ ਚਲਾ ਰਹੇ ਨੇ, ਕਿਸ ਤਰ੍ਹਾਂ ਦੇ ਖਰਚੇ ਨੇ ਜਿਹੜੇ ਇਸ਼ਤਿਹਾਰਾਂ ਦੇ ਉੱਤੇ ਜਿਹੜੇ ਬਾਹਰੇ ਸਫ਼ਰ ਨੇ ਜਿਹੜੇ ਕੀਤੇ ਜਾ ਰਹੇ ਉਹਨਾਂ ਨੂੰ ਲੈ ਕੇ ਸੀਗਾ ਸਰਕਾਰ ਵੱਲੋਂ ਸੀਗਾ, ਵਿੱਤ ਵਿਭਾਗ ਵੱਲੋਂ ਸੀਗਾ ਐਫੀਡੈਵਿਟ ਸੀ ਜਿਹੜਾ ਦਾਇਰ ਕਰਨਾ ਸੀਗਾ। ਉਸ ਨੂੰ ਲੈ ਕੇ ਜਿਹੜਾ ਸਰਕਾਰ ਸੀਗੀ ਉਸ ਨੇ ਪੇਸ਼ ਹੋਣਾ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਲੱਖਾਂ ਮੁਲਾਜ਼ਮ ਤੇ ਪੈਨਸ਼ਨ ਸੀ ਜਿਹੜੇ ਉਡੀਕ ਕਰ ਰਹੇ ਸੀਗੇ ਕਿ ਉਸ ਦੇ ਵਿੱਚ ਕੀ ਅਪਡੇਟ ਆ ਜਿਹੜੀ ਆਉਂਦੀ ਆ। ਤਾਂ ਉਸ ਤੋਂ ਪਹਿਲਾਂ ਹੀ ਆ ਜਿਹੜੀ ਪੰਜਾਬ ਸਰਕਾਰ, ਤੁਹਾਨੂੰ ਦੱਸ ਦਈਏ ਤਾਂ ਪੰਜਾਬ ਸਰਕਾਰ ਆ ਜਿਹੜੀ ਮਾਨਯੋਗ ਹਾਈ ਕੋਰਟ ਦੇ ਵਿੱਚ ਆ ਜਿਹੜੀ ਡਬਲ ਬੈਂਚ ਦੇ ਕੋਲ ਆ ਜਿਹੜੀ ਉਹ ਚਲੀ ਗਈ ਆ, ਜਿਸ ਨੂੰ ਲੈ ਕੇ ਉਹਨਾਂ ਨੇ ਆਪਣਾ ਜਿਹੜਾ ਉੱਥੇ ਅਪੀਲ ਆ ਜਿਹੜੀ ਉਹ ਦਾਇਰ ਕੀਤੀ ਆ, ਜਿਸ ਦੇ ਵਿੱਚ ਡਬਲ ਬੈਂਚ ਦੇ ਵਿੱਚ ਆ ਜਿਹੜੀ ਉਹਨਾਂ ਨੇ ਅਪੀਲ ਕੀਤੀ ਆ ਤੇ ਉਸ ਦੇ ਬਾਰੇ ਜਿਹੜੀ ਅਗਲੀ ਕੋਈ ਆਊਟਪੁੱਟ ਆ ਜਿਹੜੀ ਅਗਲੀ ਪੇਸ਼ੀਆਂ ਨੇ ਜਿਹੜੀਆਂ ਉਸ ਦੇ ਵਿੱਚ ਆਵੇਗੀ, ਜਿਸ ਦੇ ਨਾਲ ਜਿਹੜੇ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ ਨੇ ਜਿਹੜੇ ਆਪਣੇ ਬਕਾਏ ਨੂੰ ਲੈ ਕੇ ਲਗਾਤਾਰ ਉਡੀਕ ਕਰ ਰਹੇ ਨੇ, ਜਿਨ੍ਹਾਂ ਨੂੰ 5.5 ਸਾਲ ਦਾ ਏਰੀਅਰ ਦੇ ਵਿੱਚੋਂ ਕੋਈ ਵੀ ਕਿਸ਼ਤ ਆ ਜਿਹੜੀ ਉਹ ਨਸੀਬ ਨਹੀਂ ਹੋਈ। ਨਾਲ ਹੀ ਡੀਏ ਦੀਆਂ ਕਿਸ਼ਤਾਂ ਨੇ ਜਿਹੜੀਆਂ ਤਕਰੀਬਨ 252 ਮਹੀਨਿਆਂ ਦਾ ਜਿਹੜਾ ਬਕਾਇਆ ਗਾ ਉਸ ਨੂੰ ਲੈ ਕੇ ਵੀ ਜਿਹੜੇ ਉਡੀਕ ਕਰ ਰਹੇ ਨੇ ਮੁਲਾਜ਼ਮ ਤੇ ਪੈਨਸ਼ਨਰ ਨੇ ਜਿਹੜੇ ਵੀ ਸਾਨੂੰ ਕਦੋਂ ਨਸੀਬ ਹੋਵੇਗਾ। ਤਾਂ ਉਸ ਨੂੰ ਲੈ ਕੇ ਆ ਜਿਹੜੀ ਸਰਕਾਰ ਦੀ ਜਿਹੜੀ ਇਸ ਤੋਂ ਸਪਸ਼ਟ ਹੋਇਆ ਕਿ ਨੀਤੀ ਆ ਜਿਹੜੀ ਉਹ ਹਜੇ ਇਹਨਾਂ ਨੂੰ ਕੁਝ ਦੇਣ ਦੇ ਉੱਤੇ ਮੂਡ ਦੇ ਵਿੱਚ ਨਹੀਂ ਆ। ਤਾਂ ਸਰਕਾਰ ਆ ਜਿਹੜੀ ਉਹਨੂੰ ਲੰਮਾ ਲਮਕਾਉਣ ਦੇ ਰੌ ਦੇ ਵਿੱਚ ਆ ਜਿਹੜੀ ਉਹਨਾਂ ਨੇ ਡਬਲ ਬੈਂਚ ਦੇ ਵਿੱਚ ਚਲੇ ਗਏ ਨੇ। ਤਾਂ ਜਿਹੜੀ ਅਗਲੀ ਸੁਣਵਾਈ ਆ ਹੁਣ ਜਿਹੜੇ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕੇਸ ਸੀਗਾ ਉਹਨਾਂ ਵੱਲੋਂ ਵੀ ਇਹ ਵੀ ਜਿਹੜਾ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਜਿਹੜੀ ਸਰਕਾਰ ਆ ਤਾਂ ਉਹ ਡਬਲ ਬੈਂਚ ਤੇ ਚਲੀ ਗਈ ਆ, ਤਾਂ ਅਗਲੀ ਸੁਣਵਾਈ ਹੈ ਜਿਹੜੀ ਇਸ ਕੇਸ ਦੀ ਤਾਂ ਉਹ ਡਬਲ ਬੈਂਚ ਦੇ ਮਾਨਯੋਗ ਜੱਜ ਸਾਹਿਬਾਨ ਨੇ ਜਿਹੜੇ ਉਹ ਕਰਨਗੇ, ਜਿਸ ਦੀ ਪੇਸ਼ੀ ਆ ਜਿਹੜੀ 22 ਜਨਵਰੀ 2025 ਨੂੰ, ਯਾਨੀ ਕਿ ਤਕਰੀਬਨ ਇੱਕ ਮਹੀਨਾ ਹੋਰ ਅੱਗੇ ਆ ਜਿਹੜੀ ਡਿਲੇ ਆ ਜਿਹੜੀ ਇਸ ਦੇ ਵਿੱਚ ਹੋਈ ਆ। ਤਾਂ ਉਸ ਦੇ ਉੱਤੇ ਜਿਹੜੀ ਅਗਲੀ ਕਾਰਵਾਈਆਂ ਨੇ ਜਿਹੜੀਆਂ ਸ਼ੁਰੂ ਹੋਣਗੀਆਂ ਉਸ ਦੇ ਵਿੱਚ ਕੀ ਸਰਕਾਰ ਆਪਣਾ ਪੱਖ ਰੱਖਦੀ ਆ ਤੇ ਮੁਲਾਜ਼ਮ ਨੇ ਜਿਹੜੇ ਪੈਨਸ਼ਨਰ ਨੇ ਜਿਹੜੇ ਪਹਿਲਾਂ ਇਸ ਕੇਸ ਦੇ ਵਿੱਚ ਸ਼ਾਮਲ ਸੀਗੇ ਉਹ ਹੋਣਗੇ ਤੇ ਆਪਣਾ ਪੱਖ ਆ ਜਿਹੜਾ ਉੱਥੇ ਰੱਖਣਗੇ। ਜਿਹੜੇ ਲਗਾਤਾਰ ਵੱਡੀ ਉਮਰ ਦੇ ਜਿਹੜੇ ਪੈਨਸ਼ਨ ਸੀਗੇ 70 ਸਾਲ ਤੋਂ 75 ਸਾਲ ਵਾਲੇ ਜਿਹੜੇ ਲਗਾਤਾਰ ਆਪਣੀ ਮੰਗ ਕਰ ਰਹੇ ਨੇ ਕਿ ਸਾਡਾ ਬਕਾਇਆ ਜਿਹੜਾ ਇੰਨੇ ਸਾਲ ਦਾ ਜਿਹੜਾ ਦਿੱਤਾ ਜਾਵੇ। ਤੇ ਸਾਡੇ ਜਿਹੜੇ ਪੈਨਸ਼ਨਰ ਨੇ ਉਹ ਲਗਾਤਾਰ ਬਿਨਾਂ ਬਕਾਇਆ ਲਿਆ ਇਸ ਦੁਨੀਆ ਤੋਂ ਜਾ ਰਹੇ ਨੇ। ਸੋ ਉਹਨਾਂ ਦੀ ਵੱਡੀ ਪੀੜਾ ਤੇ ਮੁਲਾਜ਼ਮ ਵੀ ਲਗਾਤਾਰ ਇਸ ਦੇ ਉੱਤੇ ਆਪਣੀ ਗੱਲ ਕਰ ਰਹੇ ਨੇ ਕਿ ਸਾਡਾ ਲੱਖਾਂ ਰੁਪਈਆ ਜਿਹੜਾ ਸਰਕਾਰ ਵੱਲ ਬਣਦਾ, ਤਕਰੀਬਨ 18,000 ਕਰੋੜ ਤੋਂ ਉੱਪਰ ਦੀ ਜਿਹੜੀ ਅਮਾਉਂਟ ਆ ਸਰਕਾਰ ਵੱਲ ਮੁਲਾਜ਼ਮ ਤੇ ਪੈਨਸ਼ਨਰਾਂ ਦੀ ਇਸ ਬਕਾਏ ਦੀ ਖੜੀ ਆ। ਸਰਕਾਰ ਵੀ ਕਿਤੇ ਨਾ ਕਿਤੇ ਇਸ ਤੋਂ ਵੱਡੀ ਰਕਮ ਤੋਂ ਆ ਜਿਹੜੀ ਲਗਾਤਾਰ ਟਾਲਾ ਵੱਟਦੀ ਨਜ਼ਰ ਆ ਰਹੀ ਆ। ਤੇ ਪਿਛਲੀਆਂ ਤਰੀਕਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ 29 30 ਤੇ 30 31 ਦੇ ਵਿੱਚ ਆ ਜਿਹੜਾ ਜਾ ਕੇ, ਯਾਨੀ ਕਿ 2029 ਦੇ 30 31 ਦੇ ਵਿੱਚ ਆ ਜਾ ਕੇ ਅਸੀਂ ਜਿਹੜਾ ਬਕਾਇਆ ਗਾ ਉਹ ਭੁਗਤਾਨ ਕਰ ਦੇਵਾਂਗੇ, ਪਰ ਉਸ ਦਾ ਕਿਤੇ ਵੀ ਕੋਈ ਜਿਹੜਾ ਲਿਖਤੀ ਰੂਪ ਸੀਗਾ, ਜਿਹੜਾ ਕੋਈ ਐਫੀਡੇਵਿਟ ਸੀਗਾ ਜਿਹੜਾ ਸਰਕਾਰ ਵੱਲੋਂ, ਉਹ ਨਹੀਂ ਸੀ ਦਿੱਤਾ ਗਿਆ। ਮਾਨਯੋਗ ਹਾਈਕੋਰਟ ਵੱਲੋਂ ਸੀ ਜਿਹੜੀ ਇਸ ਦੇ ਉੱਤੇ ਸਖਤ ਟਿੱਪਣੀਆਂ ਸੀਗੀਆਂ, ਇੰਨਾ ਲੰਮਾ ਸਮਾਂ ਇੰਤਜ਼ਾਰ ਕਿਉਂ ਮੁਲਾਜ਼ਮਾਂ ਨੂੰ ਕਰਵਾਇਆ ਜਾ ਰਿਹਾ? ਸੋ ਜਿਹੜੀ ਜਿਸ ਦੀ ਪਿਛਲੀ ਸਰਕਾਰ ਵੱਲੋਂ ਵੀ ਸੀ ਜਿਹੜੀ ਪੁਸ਼ਟੀ ਕੀਤੀ ਗਈ ਸੀ ਕਿ ਇਸ ਦੀ ਜਿਹੜੀ ਅਮਾਉਂਟ ਆ ਦੋ ਕਿਸ਼ਤਾਂ ਦੇ ਵਿੱਚ ਆ ਜਿਹੜੀ, ਉਹਨਾਂ ਨੇ ਆਪਣੇ ਬਜਟ ਸੈਸ਼ਨ ਦੇ ਵਿੱਚ ਵੀ ਇਸ ਦਾ ਪ੍ਰਾਵਧਾਨ ਸੀ ਰੱਖਿਆ ਸੀਗਾ ਕਿ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਨੂੰ ਜਿਹੜਾ 2022 ਦੇ ਵਿੱਚ ਆ ਜਿਹੜਾ ਇਸ ਦਾ ਭੁਗਤਾਨ ਸੀ ਜਿਹੜੀ ਕਰਨ ਦੀ ਉਹਨਾਂ ਨੇ ਵਿਉਂਤ ਰੱਖੀ ਸੀ, ਉਸ ਦੇ ਵਿੱਚ ਫੰਡ ਰੱਖੇ ਸੀਗੇ। ਤਾਂ ਉਸ ਨੂੰ ਲੈ ਕੇ ਵੀ ਮਾਨਯੋਗ ਹਾਈਕੋਰਟ ਵੱਲੋਂ ਸਖਤ ਟਿੱਪਣੀ ਸੀ ਜਿਹੜੀ ਕੀਤੀ ਗਈ ਸੀ ਕਿ ਉਹ ਪੈਸਾ ਆਖਰ ਜਿਹੜਾ ਵਿੱਤ ਸਿਸਟਮ ਦੇ ਵਿੱਚ ਰੱਖਿਆ ਗਿਆ ਸੀ ਤਾਂ ਉਹ ਕਿੱਥੇ ਚਲਾ ਗਿਆ, ਤਾਂ ਉਹਦੀ ਜਾਣਕਾਰੀ ਵੀ ਪੰਜਾਬ ਸਰਕਾਰ ਤੋਂ ਮੰਗੀ ਗਈ ਸੀ। ਪਰ ਸਰਕਾਰ ਨੇ ਇੱਕ ਵਾਰ ਫਿਰ ਇਸ ਨੂੰ ਅੱਗੇ ਲਮਕਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਡਬਲ ਬੈਂਚ ਤੇ ਚਲੀ ਗਈ ਆ। ਤਾਂ ਅਗਲੀ ਜਿਹੜੀ ਸੁਣਵਾਈ ਆ 22 ਜਨਵਰੀ ਨੂੰ ਹੋਣੀ ਆ, ਤਾਂ ਉਸ ਤੇ ਦੇਖਦੇ ਆ ਸਰਕਾਰ ਵੱਲੋਂ ਕੀ ਪੱਖ ਆ ਜਿਹੜਾ ਉੱਥੇ ਰੱਖਿਆ ਜਾਣਾ ਤੇ ਮੁਲਾਜ਼ਮ ਨੇ ਆਪਣਾ ਕੀ ਪੱਖ ਰੱਖਣਗੇ। ਸੋ ਇਹ ਜਾਣਕਾਰੀ ਮੁਲਾਜ਼ਮ ਤੇ ਪੈਨਸ਼ਨਰਾਂ ਦੇ ਨਾਲ ਜੁੜੀ ਹੋਈ ਸੀ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਇਹਨਾਂ ਲੱਖਾਂ ਮੁਲਾਜ਼ਮ ਤੇ ਪੈਨਸ਼ਨਰਾਂ ਦੇ ਹਿੱਤ ਵਿੱਚ ਆ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਦਿੱਤੀ ਗਈ ਜਾਣਕਾਰੀ ਚੰਗੀ ਲੱਗੇਗੀ। ਸੋ ਸਾਰਿਆਂ ਦਾ ਸਾਡੇ ਪ੍ਰੋਗਰਾਮ ਜੁੜਨ ਲਈ ਬਹੁਤ ਬਹੁਤ ਧੰਨਵਾਦ।